ਤਹਿਸੀਲ ਫਗਵਾੜਾ ਦੇ ਅਧੀਨ ਆਉਂਦੇ ਪਿੰਡ ਨਾਰੰਗਸ਼ਾਹਪੁਰ ਦੇ ਗੁਰਦੁਆਰਾ ਹਰਗੋਬਿੰਦ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਰਜਿੰਦਰ ਸਿੰਘ ਫੌਜੀ, ਕੌਮੀ ਕਾਰਜਕਾਰਨੀ ਮੈਂਬਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਮੁੱਚੀ ਟੀਮ ਦੀ ਦੇਖਰੇਖ ਹੇਠ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਸ਼ਾਸਤਰ ਵਿੱਦਿਆ ਦਾ ਪ੍ਰਦਰਸ਼ਨ ਅਤੇ ਕੌਮੀ ਗੱਤਕਾ ਦਿਵਸ ਮਨਾਇਆ ਗਿਆ। ਇਸ ਵਿੱਚ ਮੀਰੀ ਪੀਰੀ ਗੱਤਕਾ ਪਾਰਟੀ ਵੱਲੋਂ ਗੱਤਕੇ ਦੇ ਜੌਹਰ ਵਿਖਾਏ ਗਏ। ਇਸ ਮੌਕੇ ਰਜਿੰਦਰ ਸਿੰਘ ਫੌਜੀ ਨੇ ਆਪਣੇ ਸੰਬੋਧਨ ਵਿੱਚ ਆਖਿਆ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਕੀ ਜੂਨ ਨੂੰ ਕੌਮੀ ਗੱਤਕਾ ਦਿਵਸ ਮਨਾਉਣਾ ਚਾਹੀਦਾ ਹੈ ਤੇ ਉਹਨਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਤੇ ਸਿੱਖੀ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਅਤੇ ਆਏ ਹੋਏ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਮੈਂਬਰ ਰਜਿੰਦਰ ਸਿੰਘ ਫੌਜੀ, ਬੀਬੀ ਸੁਖਜੀਤ ਕੌਰ, ਜ਼ਿਲ੍ਹਾ ਮਹਿਲਾ ਵਿੰਗ ਪ੍ਰਧਾਨ ਬਲਵੀਰ ਸਿੰਘ, ਬਾਬਾ ਬਲਦੇਵ ਰਾਏਪੁਰ, ਬਾਬਾ ਗੁਰਬਖਸ਼ ਸਿੰਘ, ਬਾਬਾ ਸੰਤੋਖ ਸਿੰਘ ਅਠੌਲੀ, ਭਾਈ ਰਣਜੀਤ ਸਿੰਘ ਐਡਵੋਕੇਟ, ਕੁਲਵੰਤ ਸਿੰਘ ਜੂਥ ਪ੍ਰਧਾਨ ਰਵਿੰਦਰ ਸਿੰਘ, ਬੀਬੀ ਰਾਜਵਿੰਦਰ ਕੌਰ, ਭਾਰੀ ਗਿਣਤੀ ਵਿੱਚ ਨੌਜਵਾਨ ਹਾਜ਼ਰ ਸਨ। ਇਸ ਮੌਕੇ ਸੈਂਕੜਿਆਂ ਦੀ ਗਿਣਤੀ ਵਿੱਚ ਨੌਜਵਾਨਾਂ ਨੂੰ ਇਸ ਸਮਾਗਮ ਵਿੱਚ ਲੈ ਕੇ ਆਏ ਕੁਲਵੰਤ ਸਿੰਘ ਜੂਥ ਪ੍ਰਧਾਨ ਹੁਸ਼ਿਆਰਪੁਰ ਨੇ ਰਜਿੰਦਰ ਸਿੰਘ ਫੌਜੀ ਵੱਲੋਂ ਕੀਤੇ ਇਸ ਨੇਕ ਉਪਰਾਲੇ ਦੀ ਭਰਪੂਰ ਪ੍ਰਸ਼ੰਸਾ ਕੀਤੀ ਅਤੇ ਬੀਬੀ ਸੁਖਜੀਤ ਕੌਰ, ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਦੱਸਿਆ ਕਿ ਸਾਨੂੰ ਯੋਗਾ ਦਿਵਸ ਨਾ ਮਨਾ ਕੇ ਸਾਨੂੰ ਸਾਰਿਆਂ ਨੂੰ ਕੌਮੀ ਗ- ਗੱਤਕਾ ਦਿਵਸ ਮਨਾਉਣਾ ਚਾਹੀਦਾ ਹੈ ਤੇ ਨਾਲ ਹੀ ਉਹਨਾਂ ਸਾਰਿਆਂ ਮਾਤਾਵਾਂ ਨੂੰ ਵੀ ਬੇਨਤੀ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਸਿੱਖੀ ਨਾਲ ਜੁੜਨ ਲਈ ਪ੍ਰੇਰਿਤ ਕਰਨ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਨਨਕਾਣਾ ਸਾਹਿਬ ਤੋਂ ਲੈ ਕੇ ਅਵਚਲ ਹਜੂਰ ਸਾਹਿਬ ਨਾਂਦੇੜ, ਚਾਰ ਤਖਤ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ, ਛਿਆਨਵੇਂ ਕਰੋੜੀ ਬੁੱਢਾ ਦਲ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਸਰਬੱਤ ਗੁਰਦੁਆਰਿਆਂ, ਤੀਰਥਾਂ, ਧਾਮਾਂ, ਨਿਸ਼ਾਨਾਂ, ਧੁੰਸਿਆਂ, ਬੁੰਗਿਆਂ, ਜੋੜ ਮੇਲਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ। ਫਤਿਹ।
ਜੀ, ਆਪਣਾ ਕੀ ਨਾਮ ਜੀ?
ਮੇਰਾ ਨਾਮ ਰਾਜਵਿੰਦਰ ਕੌਰ।
ਅੱਜ ਬਹੁਤ ਹੀ ਮਹਾਨ ਉਪਰਾਲਾ ਹੋਇਆ ਇੱਥੇ ਗੁਰਦੁਆਰਾ ਸਾਹਿਬ ਵਿਖੇ, ਤੁਹਾਡਾ ਕੀ ਕਹਿਣਾ ਹੈਗਾ?
ਹਾਂਜੀ, ਇਸ ਬਾਰੇ ਸਾਨੂੰ ਪਿੰਡ ਨਾਰੰਗਸ਼ਾਹਪੁਰ ਵਿਖੇ ਜੋ ਉਪਰਾਲਾ ਫੌਜੀ ਸ੍ਰੀ ਰਜਿੰਦਰ ਸਿੰਘ ਫੌਜੀ ਨੇ ਕਰਵਾਇਆ ਆ, ਹਾਂਜੀ, ਉਹਨਾਂ ਦਾ ਅਸੀਂ ਬਹੁਤ ਦਿਲ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦਾ ਸਾਡੇ ਵੱਲੋਂ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਜੋ ਵੀ ਜੋ ਗੱਤਕਾ ਦੀ ਸ- ਸਿਖਲਾਈ ਬੱਚਿਆਂ ਨੂੰ, ਜੋ ਵੀ ਆ ਸਿੱਖੀ ਦੇ ਨਾਲ ਜੋੜਨ ਦੀ ਸਿਖਲਾਈ ਉਹਨਾਂ ਦਿੱਤੀ ਆ, ਇਹ ਬਹੁਤ ਵਧੀਆ ਉਪਰਾਲੇ, ਇੱਦਾਂ ਦੇ ਉਪਰਾਲੇ ਹਰ ਪਿੰਡ ਵਿੱਚ ਜਿੱਦਾਂ ਕਰਵਾਉਣੇ ਚਾਹੀਦੇ ਹੈ ਕਿ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਵੱਧ ਤੋਂ ਵੱਧ ਹੋਵੇ। ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੱਦਾਂ ਦੀ ਸਿਖਲਾਈ ਹਰ ਇੱਕ ਬੱਚੇ ਨੂੰ ਸ਼ਾਸਤਰ ਸਿੱਖਿਆ ਬਾਰੇ, ਸਿੱਖੀ ਬਾਰੇ ਸਾਰੀ ਸਿਖਲਾਈ ਬੱਚਿਆਂ ਨੂੰ ਮਿਲਣੀ ਚਾਹੀਦੀ ਆ।
ਜੀ।
ਬਹੁਤ ਵਧੀਆ ਕੰਮ ਹੈ, ਬਹੁਤ ਵਧੀਆ ਜਗ੍ਹਾ।
ਸੋ ਗੁ- ਸੋ ਜਿਹੜੇ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਇੱਥੇ ਪਹਿਲਾਂ ਵੀ ਇੱਧਰ ਦੇ ਸਮਾਗਮ ਹੁੰਦੇ ਆ?
ਹਾਂਜੀ, ਪਹਿਲਾਂ ਵੀ ਹੁੰਦੇ ਆ ਸਮਾਗਮ। ਪਹਿਲਾਂ ਮਤਲਬ ਫਸਟ ਵਾਰ ਇਹ ਹੋਇਆ ਆ, ਪਹਿਲੀ ਵਾਰ ਜਿੱਦਾਂ ਕਿ ਇਹ।
ਹੋ- ਹੋਰ ਕਿਸ ਕਿਸ ਤਰ੍ਹਾਂ ਦੇ ਧਾਰਮਿਕ ਸਮਾਗਮ ਹੁੰਦੇ ਇੱਥੇ?
ਹੋਰ ਜੋ ਵੀ ਮਤਲਬ ਆਪਾਂ ਪਿੰਡ ਦੇ ਵਿੱਚ ਇਹਨਾਂ ਦੇ ਜੋ ਵੀ ਮਤਲਬ ਗੁਰਪੁਰਬ ਵਗੈਰਾ ਜੋ ਵੀ ਮਨਾਉਂਦੇ ਆ, ਜਿੱਦਾਂ ਜੋ ਵੀ ਸ਼ਹੀਦੀ ਦਿਨ ਆ, ਇਹਨਾਂ ਇਹ ਜਿੱਦਾਂ ਜ਼ਰੂਰ ਮਨਾਉਂਦੇ ਆ।
ਜਿਹੜੇ ਨੌਜਵਾਨ ਲੜਕੇ ਲੜਕੀਆਂ ਆ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਉਹਨਾਂ ਨੂੰ ਇਹ ਮੈਸੇਜ ਦੇਵਾਂਗੇ ਕਿ ਇਸ ਜੋ ਵੀ ਆ ਸਿੱਖੀ ਦੇ ਨਾਲ ਜੁੜਨ ਦੀ, ਸ਼ਾਸਤਰ ਸਿੱਖਿਆ ਬਾਰੇ ਜੋ ਸਿਖਲਾਈ ਇਹਨਾਂ ਨੇ ਗੱਤਕੇ ਦੀ ਸਿਖਲਾਈ ਦਿੱਤੀ ਆ, ਇਹ ਸਭ ਤੋਂ ਵਧੀਆ ਆ ਕਿ ਉਹਨਾਂ ਨੂੰ ਇਸ ਨਾਲ ਜੁੜਨਾ ਚਾਹੀਦਾ ਆ, ਇਸ ਦੇ ਨਾਲ ਜੁੜਨਾ ਚਾਹੀਦਾ ਵਾ।
ਸੋ ਮਾਤਾ ਪਿਤਾ ਨੂੰ ਕੀ ਸੰਦੇਸ਼ ਹੈ ਜਿਹੜੇ ਵੱਧ ਤੋਂ ਵੱਧ ਆਪਣੇ ਬੱਚੇ ਸਿੱਖੀ ਨਾਲ ਜੁੜਨ ਲਈ ਪ੍ਰੇਰਿਤ ਕਰਨ?
ਹਾਂਜੀ, ਇਸ ਮਾਤਾ ਪਿਤਾ ਨੂੰ ਆਪਾਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹ ਜੋ ਵੀ ਗੱਤਕੇ ਦੀ ਉਹਨਾਂ ਨੂੰ ਸਿਖਲਾਈ ਦਿੱਤੀ ਆ, ਬਹੁਤ ਵਧੀਆ ਆ, ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੁੜਨ ਦੀ ਪ੍ਰੇਰਨਾ ਦਿਓ।
ਗੱਲਬਾਤ ਕਰਨ ਲਈ ਧੰਨਵਾਦ।
ਜੀ ਕੀ ਫਤਿਹ ਜੀ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜ਼ਿਲ੍ਹਾ ਕਪੂਰਥਲਾ ਦੀ ਪ੍ਰਧਾਨ ਲੇਡੀਜ਼ ਵਿੰਗ ਸੁਖਜੀਤ ਕੌਰ।
ਜੀ।
ਸੁਖਜੀਤ ਕੌਰ, ਠੀਕ ਹੈ।
ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਸਮਾਗਮ ਬਾਰੇ ਜਿਹੜਾ ਆਯੋਜਨ ਕੀਤਾ ਗਿਆ?
ਹਾਂਜੀ, ਮੈਂ ਇਹ ਗੱਲ ਕਹਿਣਾ ਚਾਹੁੰਦੀ ਵੀ ਅੱਜ ਗੱਤਕਾ ਦਿਵਸ ਮਨਾਇਆ, ਜਿਹੜਾ ਆਪਣੀ ਸੈਂਟਰ ਦੀ ਸਰਕਾਰ ਯੋਗਾ ਦਿਵਸ ਮਨਾਉਂਦੀ ਆ, ਉਹਦੇ ਵਿਰੋਧ ਦੇ ਵਿੱਚ, ਕਿਉਂਕਿ ਆਪਣੇ ਜਿਹੜੇ ਬਜ਼ੁਰਗਾਂ ਨੇ ਆਪਾਂ ਨੂੰ ਇਹ ਦਿੱਤਾ ਵਾ, ਆਪਾਂ ਨੂੰ ਯੋਗਾ ਦਿਵਸ ਨਹੀਂ ਸੀ ਦਿੱਤਾ, ਆਪਾਂ ਨੂੰ ਗੱਤਕਾ ਦਿਵਸ ਛੇਵੀਂ ਪਾਤਸ਼ਾਹੀ ਜੀ ਦੇ ਜੋ ਦੱਸੇ ਹੋਏ ਉਹਦੇ ਬਾਰੇ ਆਪਾਂ ਨੂੰ ਇਹ ਮਨਾਉਣਾ ਚਾਹੀਦਾ ਵਾ।
ਜੀ। ਜੀ। ਜੀ।
ਠੀਕ ਆ ਨਾ?
ਸੋ ਕਿਸ ਤਰ੍ਹਾਂ ਜਿਹੜੇ ਬੱਚੇ ਹੈਗੇ ਆ, ਇਹ ਕਿਸ ਤਰ੍ਹਾਂ ਅ, ਸਿੱਖੀ ਨਾਲ ਨਾਲ ਜੁੜਨ ਦੀ ਜਿਹੜੀ ਆ ਪ੍ਰੇਰਨਾ ਦੇਣ ਦੀ ਲੋੜ ਹੈਗੀ ਹੈ?
ਹਾਂਜੀ, ਇਹ ਜਿਸ ਤਰ੍ਹਾਂ ਹੁਣ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ ਵਾ, ਆਪਾਂ ਨੂੰ ਗੁਰੂ ਘਰਾਂ ਦੇ ਵਿੱਚ ਇਹ ਦੱਸਣਾ ਚਾਹੀਦਾ ਵਾ ਵੀ ਸਾਡੇ ਗੁਰੂਆਂ ਨੇ ਸਾਨੂੰ ਕੀ ਦਿੱਤਾ ਵਾ, ਹੈ ਨਾ, ਉਹਦੇ ਬਾਰੇ ਪ੍ਰਚਾਰ ਹੋਣਾ ਚਾਹੀਦਾ ਵਾ। ਜੋ ਬਾਕੀ ਸਾਰਾ ਕੁਛ ਚੱਲਦਾ ਪਿਆ ਵਾ ਸਮਾਜ ਦੇ ਵਿੱਚ, ਉਹ ਤਾਂ ਆਪ ਸਭ ਨੂੰ ਪਤਾ ਹੀ ਹੈ ਵੀ ਉਸ ਗੱਲਾਂ ਦਾ ਆਪਾਂ ਵਿਰੋਧ ਕਰਦੇ ਹੋਏ ਇਹ ਬੜੇ ਉਤਸ਼ਾਹ ਦੇ ਨਾਲ ਆਪਾਂ ਗੱਤਕਾ ਦਿਵਸ ਮਨਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਬੜਾ ਮਹਾਨ ਉਪਰਾਲਾ ਕੀਤਾ ਗਿਆ ਹੈ ਗੁਰਦੁਆਰਾ ਸਾਹਿਬ ਵਿਖੇ, ਕੀ ਕਹਿਣਾ ਤੁਹਾਡਾ, ਕਿਸ ਤਰ੍ਹਾਂ ਦਾ ਉਪਰਾਲਾ ਸੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਟੀ ਵੀ ਦੇ ਚੈਨਲਾਂ ਤੇ ਆਪ ਸਾਰਿਆਂ ਨੂੰ, ਸਾਰੀ ਸੰਗਤ ਨੂੰ, ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਨਾਰੰਗਸ਼ਾਹਪੁਰ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਵਿਖੇ ਮੈਂ ਪ੍ਰੋਗਰਾਮ ਲਿਖਿਆ ਸੀ। ਇਹ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਇਹ ਮੈਂ ਆਪਣੇ ਪਿੰਡ ਕੇ ਪ੍ਰੋਗਰਾਮ ਕੀਤਾ ਅਤੇ ਇਹ ਜਿਹੜਾ ਪ੍ਰੋਗਰਾਮ ਹੈਗਾ, ਇਹ ਮੀਰੀ ਪੀਰੀ ਸ਼ਾਸਤਰ ਵਿੱਦਿਆ ਜਿਹੜੀ ਗੱਤਕਾ ਗੱਤਕਾ ਦੇ ਉੱਤੇ ਹੈਗੀ ਆ, ਉਹ ਉਹਦੇ ਦੇ ਸੰਬੰਧ ਵਿੱਚ ਕੀਤਾ ਸੀ। ਪਿਛਲੇ ਕੁਝ ਸਾਲਾਂ ਤੋਂ ਸੈਂਟਰ ਸਰਕਾਰ ਨੇ ਸਾਨੂੰ ਯੋਗਾ ਦੇ ਲੜ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਸਿੱਖ ਕੌਮ ਔਰ ਪੰਜਾਬ ਵਾਲੇ ਇਹ ਇਹ ਚੀਜ਼ ਯੋਗਿਆਂ ਵੱਲ ਨੂੰ ਕੋਈ ਵਿਸ਼ਵਾਸ ਨਹੀਂ ਰੱਖਦੇ, ਕਿਉਂਕਿ ਸਾਡੇ ਗੁਰੂਆਂ ਪੀਰਾਂ ਨੇ ਸਾਡੇ ਪੰਜਾਬ ਨੂੰ ਪਹਿਲਾਂ ਤਾਂ ਕਬੱਡੀ ਦਿੱਤੀ ਸੀ, ਫਿਰ ਕੁਸ਼ਤੀ ਦਿੱਤੀ ਸੀ, ਜਿੰਮ ਦੀ ਜਗ੍ਹਾ ਜਿਹੜੇ ਪ- ਵੱਡੇ ਵੱਡੇ ਭਾਰ ਤੋਲਣ ਕਰਦੇ ਹੁੰਦੇ ਸੀਗੇ ਜਿਹੜੀ ਵਰਜਿਸ਼ ਕਰਦੇ ਨੌਜਵਾਨ, ਉਹ ਉਹ ਜਿਹੜੀ ਜਿਹੜੀ ਪੰਜਾਬ ਦੇ ਵਿੱਚ ਚੱਲਦੇ ਆ ਅਤੇ ਜਿਹੜੇ ਨੱਕ ਦਮ ਕਰਕੇ ਜੇ ਦੁਸ਼ਮਣ ਆਵੇ ਅਤੇ ਨੱਕ ਫੜ ਕੇ ਬੈਠਾਂਗੇ ਤਾਂ ਦੁਸ਼ਮਣ ਬਖਸ਼ੂਗਾ। ਅਤੇ ਇਸ ਕਰਕੇ ਸਾਡੇ ਛੇਵੀਂ ਪਾਤਸ਼ਾਹ ਨੇ ਮੀਰੀ ਪੀਰੀ ਦੇ ਸਿਧਾਂਤ ਦੇ ਤਹਿਤ ਸਾਨੂੰ ਗੱਤਕਾ ਦਿੱਤਾ ਸੀ, ਸ਼ਾਸਤਰ ਵਿੱਦਿਆ। ਉਹ ਅਸੀਂ ਅੱਜ ਜਿਹੜੀ ਖੇਡ ਕੇ ਦ- ਦੱਸਿਆ ਆ ਅਤੇ ਸੰਗਤ ਨੂੰ ਪ੍ਰੇਰਿਆ ਆ ਅਤੇ ਤੁਸੀਂ ਸਾਰਿਆਂ ਨੇ ਦੇਖਿਆ ਆ ਉਹ ਕਿ ਜਿਹੜਾ ਗੱਤਕਾ ਇਹ ਮੀਰੀ ਪੀਰੀ ਦਾ ਪ੍ਰਤੀਕ ਆ, ਇਹ ਸਿੱਖ ਕੌਮ ਦੀ ਮਹਾਨ ਸ਼ਾਸਤਰ ਵਿੱਦਿਆ ਆ ਅਤੇ ਇਹਦੇ ਨਾਲ ਇਹ ਜੋਗੇ ਦੀ ਜਗ੍ਹਾ ਅਤੇ ਸਾਨੂੰ ਸਾਰਿਆਂ ਨੂੰ ਸ਼ਾਸਤਰ ਵਿੱਦਿਆ ਜਿਹੜੀ ਹੈਗੀ ਆ ਤਿਆਰ ਬਰ ਤਿਆਰ ਹੋਣਾ ਚਾਹੀਦਾ ਆ। ਜਿਹੜਾ ਅੱਜ ਕੱਲ੍ਹ ਜਿਹੜੀਆਂ ਚੈਨੀਆਂ ਲਾਹੁੰਦੇ ਆ ਜਾਂ ਜਿਹੜੇ ਕੋਈ ਗਲਤ ਗਲਤ ਕੰਮ ਕਰਦੇ ਆ, ਕੋਈ ਇੱਜ਼ਤਾਂ ਲੁੱਟਦੇ ਕੁੜੀਆਂ ਦੀਆਂ, ਜੇ ਸਾਡੀਆਂ ਬੱਚੀਆਂ ਵੀ ਇਹ ਗੱਤਕਾ ਵਿੱਦਿਆ ਸਿੱਖ ਲੈਣ ਜਾਂ ਇਹ ਸਾਰੀ ਵਿੱਦਿਆ ਸਿੱਖਣ ਤਾਂ ਜਿਹੜੀ ਇਹ ਇੱਦਾਂ ਦੇ ਘਿਨਾਉਣੇ ਕਾਰਨਾਮੇ ਵੀ ਰੁਕ ਸਕਦੇ ਆ। ਅਤੇ ਸਾਨੂੰ ਸਾਰਿਆਂ ਨੂੰ ਇਹਦੇ ਉੱਤੇ ਜ਼ੋਰ ਦੇਣਾ ਚਾਹੀਦਾ। ਅਤੇ ਅੱਜ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਜਿਹੜੀ ਸੰਗਤ ਖਾਸ ਕਰਕੇ ਨੌਜਵਾਨ ਪੀੜ੍ਹੀ ਬਹੁਤ ਹੁੰਮ ਹੁਮਾ ਕੇ ਆਈ ਹੈ ਮੇਰੇ ਪਿੰਡ ਦੇ ਵਿੱਚ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਅਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਅਤੇ ਮੈਂ ਨੌਜਵਾਨਾਂ ਨੂੰ ਵੀ ਕਹਿੰਦਾ ਵੀ ਸਾਰੇ ਇਹ ਵਿੱਦਿਆ ਜਿਹੜੀ ਸ਼ਾਸਤਰ ਵਿੱਦਿਆ ਮੀਰੀ ਪੀਰੀ ਗੱਤਕਾ ਦਲ ਆ, ਇਹ 'ਤੇ ਗੱਤਕੇ ਦੀ ਗੇਮ ਜਿਹੜੀ ਆ ਖੇਡਣੀ ਖੇਡਣੀ ਚਾਹੀਦੀ ਹੈ, ਸਿੱਖਣੀ ਚਾਹੀਦੀ ਹੈ। ਅਤੇ ਸਾਨੂੰ ਸਾਨੂੰ ਹਰ ਟਾਈਮ ਦੇ ਉੱਤੇ ਪੰਜਾਬ ਅਤੇ ਪੰਜਾਬੀਅਤ ਦਾ ਸਬੂਤ ਦੇਣ ਲਈ ਤਿਆਰ ਬਰ ਤਿਆਰ ਹੋਣਾ ਚਾਹੀਦਾ। ਸੋ ਆਪ ਜੀ ਦਾ ਸਭ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।